ਪੇਸ਼ ਹੈ ਤਰਸੇਮ ਸਿੰਘ ਭੰਗੂ ਦੀ ਕਹਾਣੀ ਦਸਵਾਂ ਗ੍ਰਹਿ। ਪੰਜਾਬੀ ਸੱਭਿਆਚਾਰ ਵਿੱਚ ਜਵਾਈ ਨੂੰ ਜੀਜਾ ਤੇ ਭਾਈਆ ਵੀ ਆਖਿਆ ਜਾਂਦਾ ਹੈ, ਪ੍ਰਾਹੁਣਾ ਵੀ ਆਖਦੇ ਨੇ, ਪਰ ਜੀਜਾ ਤੇ ਜਵਾਈ ਘਰ ਦੇ ਜੀਆਂ ਦਾ ਹੁੰਦਾ ਹੈ ਤੇ ਪ੍ਰਾਹੁਣਾ ਸਾਰੇ ਪਿੰਡ ਦਾ। ਪਿੰਡ ਦਾ ਹਰੇਕ ਜੀਅ ਪ੍ਰਾਹੁਣੇ ਨੂੰ ਸਤਿਕਾਰ ਦੀ ਨਿਗਾਹ ਨਾਲ ਵੇਖਦਾ ਹੈ। ਇਸ ਦੇ ਉਲਟ ਜਵਾਈ ਸਹੁਰੇ ਘਰ ਖਿਲਾਰਾ ਪਾਉਣਾ ਤੇ ਆਪਣੀ ਹਰ ਗੱਲ ਮਨਵਾਉਣਾ ਆਪਣਾ ਹੱਕ ਸਮਝਦਾ ਹੈ। ਮੇਰੀ ਵੱਡੀ ਭੈਣ ਨੇ ਮੈਨੂੰ ਖਿਡਾਵੀ ਬਣ ਕੇ ਖਿਡਾਇਆ ਹੀ ਨਹੀਂ, ਸਗੋਂ ਮਾਂ ਤੋਂ ਇਲਾਵਾ ਮੇਰੀ ਹਰ ਲੋੜ ਤੇ ਰੀਝ ਦਾ ਖਿਆਲ ਵੀ ਰੱਖਿਆ। ਸਿਆਣਿਆਂ ਦਾ ਕਥਨ ਹੈ ਕਿ ਵੱਡੀ ਭੈਣ ਮਾਂ ਦਾ ਰੁਤਬਾ ਰੱਖਦੀ ਹੈ। ਇੱਕ ਸਮਾਂ ਸੀ ਜਦੋਂ ਵੱਡੀ ਧੀ ਮਾਂ ਦੀ ਸਹਾਇਕ ਹੁੰਦੀ ਸੀ। ਜਦੋਂ ਵਿਆਹੀ ਜਾਂਦੀ ਸੀ ਤਾਂ ਮਾਂ ਦੀ ਇੱਕ ਬਾਂਹ ਨਕਾਰਾ ਹੋ ਗਈ ਲੱਗਦੀ ਸੀ। ਜਦੋਂ ਕਦੇ ਧੀ ਪੇਕੀਂ ਗੇੜਾ ਮਾਰਦੀ ਤਾਂ ਇੰਜ ਲੱਗਦਾ ਜਿਵੇਂ ਘਰ ਵਿੱਚ ਬਹਾਰ ਆ ਗਈ ਹੋਵੇ। ਮੇਰੀ ਵੱਡੀ ਭੈਣ ਫਰੀਦਕੋਟ ਵਿਆਹੀ ਹੋਈ ਸੀ। ਉਹ ਵੀ ਜਦੋਂ ਪਿੰਡ ਆਉਂਦੀ ਤਾਂ ਘਰ ਦੇ ਸਾਰੇ ਕੰਮ ਸੰਭਾਲ ਲੈਂਦੀ। ਅਸੀਂ ਉਸ ਦੇ ਨਿੱਕੇ ਨਿਆਣਿਆਂ ਨੂੰ ਸਾਰਾ ਸਾਰਾ ਦਿਨ ਖਿਡਾਉਂਦੇ ਨਾ ਥੱਕਦੇ। ਬੀਬੀ ਆਖਦੀ, ਸ਼ੁਕਰ ਹੈ ਕਿਤੇ ਮੇਰੀ ਧੀ ਨੇ ਆ ਕੇ ਦਿਹਾੜੀ ਸਾਹ ਦਵਾਇਆ। ਜਦੋਂ ਕੁਝ ਦਿਨਾਂ ਬਾਅਦ ਭਾਈਆ ਭੈਣ ਨੂੰ ਲੈਣ ਆਉਂਦਾ ਤਾਂ ਘਰ ਦਾ ਮਾਹੌਲ ਸਹਿਮ ਜਿਹਾ ਜਾਂਦਾ। ਕੋਈ ਜੀਅ ਉੱਚੀ ਸਾਹ ਨਾ ਲੈਂਦਾ। ਭਾਈਆ ਜੋ ਵੀ ਬੋਲਦਾ ਸੱਤ ਬਚਨ ਕਰਕੇ ਇੰਜ ਮੰਨਿਆ ਜਾਂਦਾ ਜਿਵੇਂ ਕੋਈ ਰੱਬੀ ਫਰਮਾਨ ਹੋਵੇ। ਮੈਂ ਵੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਭੈਣ ਨੂੰ ਮਿਲਣ ਗਿਆ। ਡਰਿਆ ਡਰਿਆ ਹੀ ਰਹਿੰਦਾ। ਜਦੋਂ ਕਦੇ ਕੋਈ ਵਿਆਹ ਸ਼ਾਦੀ ਹੁੰਦੀ ਤਾਂ ਭਾਈਆ ਸ਼ਰਾਬ ਪੀ ਕੇ ਆਪਣਾ ਰੰਗ ਜ਼ਰੂਰ ਵਿਖਾਉਂਦਾ। ਮਲਵਈ ਕਰਕੇ ਉਹ ਭੈਣ ਦੇਣਿਆ ਵਾਕ ਭਾਈਏ ਦਾ ਤਕੀਆ ਕਲਾਮ ਸੀ। ਬਹੁਤੇ ਮਲਵਈ ਇਹ ਵਾਕ ਆਮ ਬੋਲਦੇ ਆ। ਇਹ ਸ਼ਬਦ ਭਾਈਆ ਗੱਲ ਗੱਲ ਨਾਲ ਬੋਲਦਾ। ਭੈਣ ਦੇਣਿਆਂ ਨੇ ਸੇਵਾ ਨਹੀਂ ਕੀਤੀ, ਭੈਣ ਦੇਣਿਆਂ ਨੂੰ ਅਕਲ ਨਹੀਂ ਕਿ ਪ੍ਰਾਹੁਣੇ ਕਿਵੇਂ ਸਾਂਭੀਦੇ ਨੇ ਆਦਿ। ਉਹ ਬੋਲਣ ਲੱਗਾ, ਛੋਟਾ ਵੱਡਾ ਨਾ ਵੇਖਦਾ। ਭੈਣ ਕੋਲ ਗਏ ਨੂੰ ਮੈਨੂੰ ਵੀ ਕਈ ਵਾਰ ਬੋਲ ਦਿੰਦਾ, ਉਹ ਭੈਣ ਦੇਣਿਆ ਇੱਧਰ ਆ, ਭੈਣ ਦੇਣਿਆ ਤੈਨੂੰ ਪਤਾ ਨਹੀਂ ਲੱਗਦਾ। ਜਦੋਂ ਕਿਤੇ ਭੈਣ ਭਾਈਏ ਨੂੰ ਇਸ ਗੱਲੋਂ ਟੋਕਦੀ ਤਾਂ ਉਸ ਨੂੰ ਵੀ ਆਖ ਦਿੰਦਾ, ਭੈਣ ਦੇਣੇ ਦੀਏ ਚੁੱਪ ਰਿਹਾ ਕਰ। ਉਹ ਦੁਬਾਰਾ ਦੰਦ ਤੋਂ ਦੰਦ ਨਾ ਚੁੱਕਦੀ। ਮੈਂ ਹਮੇਸ਼ਾ ਸੋਚਦਾ, ਭੈਣ ਤਾਂ ਇਹਨੂੰ ਦੇ ਦਿੱਤੀ ਹੈ, ਫਿਰ ਇਹ ਇੰਜ ਕਿਉਂ ਬੋਲਦਾ? ਪਰ ਚੁੱਪ ਰਹਿੰਦਾ। ਹੋਰ ਵੀ ਕਈ ਸ਼ਬਦ ਮਲਵਈਆਂ ਦੇ ਮੂੰਹੋਂ ਸੁਣ ਕੇ ਮਾਝੇ ਵਾਲੇ ਹੱਸਦੇ ਨੇ ਤੇ ਮਲਵਈ ਮਾਝੇ ਵਾਲਿਆਂ ਤੇ। ਵਕਤ ਦਿਨਾਂ ਨੂੰ ਮਹੀਨੇ ਤੇ ਮਹੀਨਿਆਂ ਨੂੰ ਸਾਲਾਂ ਵਿੱਚ ਨਾਪਦਾ ਆਪਣੀ ਚਾਲੇ ਤੁਰਿਆ ਗਿਆ। ਭੈਣ ਤੋਂ ਬਾਅਦ ਅਸੀਂ ਦੋਵੇਂ ਭਰਾ ਵੀ ਬਾਹਰੋਂ ਬਾਰੀ ਵਿਆਹੇ ਗਏ, ਬਾਲ ਬੱਚਿਆਂ ਵਾਲੇ ਵੀ ਬਣ ਗਏ। ਭੈਣ ਵੱਡੀ ਸੀ, ਉਸਦੇ ਬੱਚੇ ਵੀ ਸਾਡੇ ਬੱਚਿਆਂ ਨਾਲੋਂ ਵੱਡੇ ਸਨ ਤੇ ਵਿਆਹ ਵੀ ਪਹਿਲਾਂ ਹੀ ਹੋਣੇ ਸਨ। ਭੈਣ ਤੇ ਭਾਈਆ ਵੱਡੇ ਭਾਂਜੇ ਦੇ ਵਿਆਹ ਦੀ ਗੰਢ ਦੇਣ ਆਏ ਹੋਏ ਸਨ। ਭਾਈਏ ਦੀ ਦਾੜ੍ਹੀ ਚੋਂ ਸਿਆਣਪ ਝਲਕਣ ਲੱਗ ਪਈ ਸੀ। ਭੈਣ ਦੀਆਂ ਪੁੜਪੁੜੀਆਂ ਵਿੱਚ ਵੀ ਸਫੈਦੀ ਉਤਰ ਰਹੀ ਸੀ।
ਰਾਤ ਨੂੰ ਦੇਸੀ ਦੇ ਦੋ ਹਾੜੇ ਲੱਗਣ ਤੋਂ ਬਾਅਦ ਭਾਈਆ ਫੁਕਰੀ ਮਾਰਨੋਂ ਰਹਿ ਨਾ ਸਕਿਆ। ਆ ਬਈ, ਪਹਿਲਾ ਪਹਿਲਾ ਵਿਆਹ ਹੈ, ਪਤਾ ਲੱਗ ਜੇ ਪਿੰਡ ਵਿੱਚ ਕਿ ਭੈਣ ਦੇਣਾ ਨਾਨਕਾ ਮੇਲ ਮਾਝੇ ਤੋਂ ਆਇਆ। ਭੈਣ ਭਾਈਏ ਦੇ ਜਾਣ ਮਗਰੋਂ ਬੀਬੀ ਹੱਸਦੀ ਆਖਣ ਲੱਗੀ, ਕੁੜਮਾ ਜੰਮਾਂ ਵਾਲਾ ਹੋ ਗਿਆ, ਚਵਲ ਜੇ ਨੂੰ ਬੋਲਣ ਦੀ ਅਕਲ ਪਤਾ ਨਹੀਂ ਕਦੋਂ ਆਊ। ਐਵੇਂ ਤਾਂ ਨਹੀਂ ਆਂਦੇ ਰਾਹੂ ਕੇਤੂ ਵਾਂਗ ਜਵਾਈ ਦਸਵਾਂ ਗ੍ਰਹਿ ਹੁੰਦਾ। ਓ ਬੀਬੀ ਘਬਰਾ ਨਾ, ਭਾਈਏ ਨੂੰ ਬੋਲਣ ਦੀ ਜਾਂਚ ਸਿਖਾ ਦਿਆਂਗੇ। ਕਿਵੇਂ ਸਿਖਾਵਾਂਗੇ ਇਹ ਮੈਂ ਨਹੀਂ ਦੱਸਿਆ। ਨਾਨਕ ਛੱਕ ਲੈ ਕੇ ਜਾਣ ਦੀਆਂ ਤਿਆਰੀਆਂ ਹੋਣ ਲੱਗੀਆਂ। ਬੀਬੀ ਭਾ ਨਾਲ ਸਲਾਹ ਮਸ਼ਵਰੇ ਕਰਕੇ ਸਾਰੇ ਕੋੜਮੇ ਵਾਸਤੇ ਮੈਂ ਇੱਕ ਮਿੰਨੀ ਬੱਸ ਤਿੰਨ ਦਿਨਾਂ ਲਈ ਬੁੱਕ ਕਰ ਲਈ। ਮੈਂ ਆਪਣੇ ਤਾਏ ਚਾਚੇ ਦੇ ਪੁੱਤਾਂ ਨੂੰ ਪਹਿਲਾਂ ਹੀ ਮਨਾ ਲਿਆ ਕਿ ਆਪਾਂ ਭਾਈਏ ਦਾ ਅਜਿਹਾ ਵਿਹੜਾ ਪੁੱਟਣਾ ਕਿ ਉਹ ਭੈਣ ਦੇ ਨੇ ਆਖਣਾ ਭੁੱਲ ਜਾਏ। ਨਾਨਕਾ ਮੇਲ ਨੂੰ ਸਭ ਕੁਝ ਮਾਫ ਹੁੰਦਾ ਹੈ। ਕੁਝ ਦਿਨ ਪਹਿਲਾਂ ਹੀ ਭੈਣ ਅਤੇ ਭਣੇਵੇਂ ਨਾਲ ਘਰ ਵਾਲੇ ਫੋਨ ਤੇ ਗੱਲ ਕਰ ਲਈ ਸੀ ਕਿ ਨਾਨਕਾ ਮੇਲ ਦੇ ਮਖੌਲ ਬਹਾਨੇ ਅਸੀਂ ਭਾਈਏ ਦੀ ਭੈਣ ਦੇਣਿਆਂ ਆਖਣ ਦੀ ਆਦਤ ਹਟਾਉਣੀ ਹੈ, ਨਹੀਂ ਤਾਂ ਨੂੰਹ ਆਈ ਤੋਂ ਵੀ ਉਸਨੇ ਇੰਜ ਹੀ ਬੋਲਦੇ ਰਹਿਣਾ, ਬਸ ਤੁਸੀਂ ਗੁੱਸਾ ਨਹੀਂ ਕਰਨਾ। ਭਾਈਏ ਦੇ ਪਿੰਡ ਨੂੰ ਤੁਰਨ ਤੋਂ ਪਹਿਲਾਂ ਹੀ ਮੈਂ ਤੇ ਮੇਰੇ ਹਾਣੀਆਂ ਬੱਸ ਦੀ ਪਿਛਲੀ ਸੀਟ ਵਿੱਚ ਰੱਖੀ ਹੱਥੀਂ ਕੱਢੀ ਦੇ ਦੋ ਦੋ ਹਾੜੇ ਲਾ ਲਏ ਸਨ। ਮੇਰੇ ਮਿੱਤਰ ਗੀਤਕਾਰ ਪਰਸੇ ਪ੍ਰੇਮਪੁਰੀਏ ਦੀ ਡਿਊਟੀ ਸਬੱਬੀ ਮੋਗੇ ਸੀ। ਉਸ ਨੂੰ ਵੀ ਅਸੀਂ ਸ਼ਾਮ ਨੂੰ ਤਲਵੰਡੀ ਭਾਈ ਤੋਂ ਨਾਲ ਲੈ ਲਿਆ। ਪਰਸਾ ਤੁਰਿਆ ਜਾਂਦਾ ਹੀ ਬੋਲੀ ਜਾਂ ਗੀਤ ਜੋੜ ਲੈਂਦਾ। ਉਹ ਹੱਸਦਾ ਆਖਣ ਲੱਗਾ, ਉਹ ਮਲਵਈਆਂ ਤੋਂ ਡਾਂਗਾ ਹੀ ਨਾ ਪਵਾ ਦਿਓ ਕਿਤੇ। ਉਹ ਕੋਈ ਨਾ, ਲੜਾਈ ਵਿੱਚ ਝੰਡੀ ਮਝੈਲਾਂ ਦੀ ਹੁੰਦੀ ਆ, ਲੈ ਫੜ। ਮੈਂ ਦੇਸੀ ਦੀ ਗਲਾਸੀ ਪਰਸੇ ਨੂੰ ਫੜਾ ਦਿੱਤੀ। ਫਰੀਦਕੋਟ ਪਹੁੰਚਣ ਤੱਕ ਪਰਸੇ ਨੇ ਬੋਲੀਆਂ ਜੋੜ ਲਈਆਂ ਤੇ ਕਿਹਾ, ਓਏ ਬੋਲੀ ਮੈਂ ਪਾਵਾਂਗਾ, ਪਿੱਛੋਂ ਚੁੱਕਣਾ ਕੰਮ ਤੁਹਾਡਾ ਹੀ ਹੈ। ਮਾਲਵੇ ਦੇ ਆਮ ਪਿੰਡਾਂ ਦੀਆਂ ਗਲੀਆਂ ਬਹੁਤ ਖੁੱਲ੍ਹੀਆਂ ਹੈ। ਊਂਠ ਗੱਡੀ ਲੱਦੀ ਹੀ ਵੱਡੇ ਦਰਵਾਜ਼ੇ ਵਿੱਚ ਦੀ ਲੰਘ ਜਾਂਦੀ ਹੈ। ਸਾਡੀ ਬੱਸ ਦਰਵਾਜ਼ੇ ਅੱਗੇ ਰੁਕਦਿਆਂ ਹੀ ਨਾਨਕਾ ਮੇਲ ਆਉਣ ਦਾ ਰੌਲਾ ਪੈ ਗਿਆ। ਅਸੀਂ ਸਾਰੇ ਮੁੰਡਿਆਂ ਨੇ ਬੱਸੋਂ ਉਤਰਨ ਤੋਂ ਪਹਿਲਾਂ ਹੀ ਇੱਕ ਇੱਕ ਹਾੜਾ ਹੋਰ ਮਾਰ ਲਿਆ। ਦਰਵਾਜ਼ਾ ਖੁੱਲ੍ਹਾ ਸੀ। ਲਾਗਣ ਸਰੋਂ ਦਾ ਤੇਲ ਫੜੀ ਖਲੋਤੀ ਵਿਹੜੇ ਵੱਲ ਨੂੰ ਝਾਕਦੀ ਭੈਣ ਭਾਈਏ ਦੀ ਉਡੀਕ ਕਰ ਰਹੀ ਸੀ। ਭਾਈਏ ਤੇ ਭੈਣ ਨੂੰ ਤੁਰੇ ਆਉਂਦਿਆਂ ਵੇਖ ਮੈਂ ਉੱਚੀ ਦੇਣੇ ਸੁਣਾ ਕੇ ਕਿਹਾ, ਆ ਭਾਈਆ ਭੈਣ ਦੇਣਿਆ ਬਾਹਰ ਆ, ਤੈਨੂੰ ਪਤਾ ਨਹੀਂ ਮਾਝੇ ਤੋਂ ਭੈਣ ਦੇਣਾ ਨਾਨਕਾ ਮੇਲ ਆਇਆ। ਤਾਇਆ ਤੇ ਭਾ ਹੌਲੀ ਦੇਣੇ ਮੈਨੂੰ ਗੁੱਸੇ ਹੋਏ। ਓਏ ਕੰਜਰਾ, ਅਕਲ ਨੂੰ ਹੱਥ ਮਾਰ, ਜਵਾਈ ਭਾਈ ਆ, ਮੈਂ ਐਨਾ ਕੁ ਉੱਚਾ ਬੋਲਿਆ ਸੀ ਕਿ ਭਾਈਆ ਸੁਣ ਲਵੇ। ਤੇਲ ਚੋਣ ਤੋਂ ਬਾਅਦ ਪਰਸੇ ਨੇ ਬੋਲੀ ਪਾਈ, ਓਏ ਸੁੱਖਾਂ ਸੁੱਖ ਦੇ ਮੇਲ ਨਾਨਕਾ ਗਿਆ ਬਰੂਹੀਆਂ, ਸੁੱਖਾਂ ਸੁੱਖ ਦੇ ਮੇਲ ਨਾਨਕਾ ਗਿਆ ਬਰੂਹੀਆਂ, ਭਾਈਏ ਭੈਣ ਦੇਣੇ ਨੂੰ ਗੋਡੇ ਗੋਡੇ ਚਾ, ਭਾਈਏ ਭੈਣ ਦੇਣੇ ਨੂੰ ਗੋਡੇ ਗੋਡੇ ਚਾ, ਭਾਈਏ ਭੈਣ ਦੇਣੇ ਨੂੰ। ਅਸੀਂ ਬੋਲੀ ਚੁੱਕ ਦਿੱਤੀ। ਪਰਸੇ ਨੇ ਭਾਈਏ ਨੂੰ ਚੋਭਾਂ ਲਾ ਲਾ ਬੋਲੀਆਂ ਨਾਲ ਧੰਨ ਧੰਨ ਕਰਵਾ ਦਿੱਤੀ। ਹਾਸਾ ਠੱਠਾ ਕਰਦਿਆਂ ਨਾਨਕਾ ਮੇਲ ਘਰ ਦਾਖਲ ਹੋਇਆ। ਰਾਤ ਨੂੰ ਜਾਗੋ ਵੇਲੇ ਨਾਨਕੀਆਂ ਦੀ ਰਲੇ ਭੰਬੀਰੀ ਵੀ ਬੋਲੀ।
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਮੇਰੀ ਪਤਨੀ ਵੱਡੀ ਮਾਮੀ ਜੈਲਦਾਰਨੀ ਵਜੋਂ ਕੇਂਦਰ ਬਿੰਦੂ ਸੀ। ਭੰਗੜਾ ਪਾਉਂਦੇ ਜਿਹੜੇ ਘਰ ਵੀ ਜਾਂਦੇ, ਉਹਨਾਂ ਦਾ ਛੱਜ ਤੋੜ ਕੇ ਹੀ ਘਰੋਂ ਨਿਕਲਦੇ।
ਉਹ ਗਿੱਧਾ ਪੈਂਦਾ ਜੋਰਾਂ ਤੇ ਛੱਜ ਨਾਨਕੇ ਤੋੜ ਤੇ, ਪੈਂਦਾ ਗਿੱਧਾ ਓਏ ਛੱਜ ਨਾਨਕੇ ਤੋੜ ਤੇ।
ਜਾਗੋ ਤੋਂ ਬਾਅਦ ਪੈਗ ਲਾਉਂਦਿਆਂ ਭਾਈਆ ਬੋਲਿਆ, ਭੈਣ ਦੇ ਨੇ ਨਾਨਕਾ ਮੇਲ ਨੇ ਤਾਂ ਸਾਲਾ ਸਵਾਦ ਹੀ ਲਿਆਤਾ, ਪਰ ਚੰਨੇ ਦਾ ਇਹ ਰੂਪ ਪਹਿਲੀ ਵਾਰ ਵੇਖਿਆ। ਇਹ ਤਾਂ ਜਮਾਂ ਹੀ ਬੋਲਦਾ ਨਹੀਂ ਸੀ ਹੁੰਦਾ। ਭਾਂਜੇ ਨੇ ਮੇਰੇ ਕੰਨ ਵਿੱਚ ਹੌਲੀ ਦੇਣੇ ਕਿਹਾ, ਮਾਮੇ ਬਾਈ ਤਾਂ ਤੁਹਾਡੀਆਂ ਬੋਲੀਆਂ ਸੁਣ ਕੇ ਸਗੋਂ ਖੁਸ਼ ਹੋਇਆ। ਆ ਕੋਈ ਨਾ ਬੇਟਾ, ਵੇਖਦੇ ਹਾਂ। ਸਵੇਰੇ ਵੱਡੇ ਮਾਮੇ ਵਜੋਂ ਮੈਂ ਭਾਂਜੇ ਨੂੰ ਸ਼ਗਨ ਦੇ ਕੇ ਖਾਰਿਓਂ ਉਤਾਰਿਆ। ਮੈਂ ਫਿਰ ਨੇੜੇ ਖਲੋਤੇ ਭਾਈਏ ਨੂੰ ਚਿਤਾਰਦਿਆਂ ਕਿਹਾ, ਓਏ ਭਾਈਆ ਭੈਣ ਦੇਣੇ ਆ ਜਾ ਹੁਣ, ਭੈਣ ਦੇਣੇ ਨਾਲ ਫੋਟੋ ਤਾਂ ਕਰਾ ਲਾ। ਓਏ ਚੰਨੇ, ਓਏ ਤੂੰ ਬੰਦਾ ਨਹੀਂ ਬਣਦਾ, ਸਾਰਾ ਕੋੜਮਾ ਬੈਠਾ। ਸੌਫੀ ਭਾਈਆ ਝੇਪ ਜੀ ਮੰਨ ਗਿਆ। ਪਰਸੇ ਨੇ ਮੌਕਾ ਵੇਖ ਕੇ ਬੋਲੀ ਪਾ ਦਿੱਤੀ, ਫੀਤਾ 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 ਪਾਈਆ ਭੈਣ ਦੇਣਾ, ਅੱਜ ਸਿੱਧਾ ਸਾਲਿਆਂ ਕੀਤਾ, ਪਾਈਆ ਭੈਣ ਦੇਣਾ, ਅੱਜ ਸਿੱਧਾ ਸਾਲਿਆਂ ਕੀਤਾ। ਓਏ ਤੋਬਾ ਮੇਰੇ ਵੱਡਿਆਂ ਦੀ, ਮਾਫ ਕਰੋ, ਮੈਂ ਨਹੀਂ ਦੁਬਾਰਾ ਇੰਜ ਬੋਲਦਾ। ਭਾਈਏ ਨੇ ਹੱਥ ਜੋੜ ਦਿੱਤੇ। ਸਾਲ ਬੀਤ ਗਏ ਤੇਰੀਆਂ ਸੁਣਦਿਆਂ ਤੂੰ ਨਾ ਦਿੱਤੀ ਡਾ, ਓਏ ਸਾਲ ਬੀਤ ਗਏ ਤੇਰੀਆਂ ਸੁਣਦੇ ਤੂੰ ਨਾ ਦਿੱਤੀ ਡਾ, ਮਾਫੀ ਫੇਰ ਮਿਲੂ ਹੱਥ ਕੰਨਾਂ ਨੂੰ ਲਾ, ਮਾਫੀ ਫੇਰ ਮਿਲੂ ਹੱਥ ਕੰਨਾਂ ਨੂੰ ਲਾ। ਪਰਸੇ ਨੇ ਫੇਰ ਬੋਲੀ ਪਾ ਦਿੱਤੀ, ਨਾਲ ਹੀ ਸਾਰਿਆਂ ਤਾੜੀ ਮਾਰ ਦਿੱਤੀ। ਸਵੇਰੇ ਸਵੇਰੇ ਇੱਕ ਤਰ੍ਹਾਂ ਨਾਲ ਹਾਸਣ ਦੀ ਮੱਚ ਗਈ। ਭਾਣਜਾ ਵਿਆਹੁਣ ਗਿਆ ਸੀ, ਕੋਈ ਖਰਮਸਤੀ ਨਹੀਂ ਕੀਤੀ, ਸਾਊ ਹੀ ਬਣੇ ਰਹੇ। ਅਗਲੇ ਦਿਨ ਸਾਡੀ ਵਾਪਸੀ ਸੀ। ਬੱਸੇ ਬੈਠਣ ਤੋਂ ਪਹਿਲਾਂ ਭਾਈਆ ਸਾਨੂੰ ਸਾਰਿਆਂ ਨੂੰ ਜੱਫੀਆਂ ਪਾ ਪਾ ਮਿਲਦਾ ਕਹਿ ਰਿਹਾ ਸੀ, ਓਏ ਭੈਣ ਦੇ ਨੇ ਨਾਨਕੇ ਮੇਲ ਨੇ ਤਾਂ ਪਿੰਡ 'ਚ ਬੱਲੇ ਬੱਲੇ ਕਰਾਤੀ ਬਈ। ਬੱਸ ਵਿੱਚ ਬੈਠਦਿਆਂ ਮੇਰਾ ਯਾਰ ਪਰਸਾ ਕਹਿ ਰਿਹਾ ਸੀ, ਓਏ ਯਾਰ ਜੇ ਬੰਦੇ ਦੀਆਂ ਆਦਤਾਂ ਸੁਧਰ ਜਾਣ ਤਾਂ ਬਾਬਾ ਵਾਰਸ ਝੂਠਾ ਨਾ ਪੈ ਜੂ।